all2news channel ਦੇ ਵਿੱਚ ਤੁਹਾਡਾ ਸਵਾਗਤ। ਪੁਲਿਸ ਜ਼ਿਲ੍ਹਾ Batala ਵਿੱਚ ਗੁੰਡਾਗਰਦੀ ਅਤੇ ਅਪਰਾਧ ਦੇ ਮਾਮਲੇ ਵੱਧਦੇ ਜਾ ਰਹੇ ਹਨ। ਤਾਜ਼ੀ ਘਟਨਾ Vadala Bangar ਦੇ ਵਿੱਚ ਵਾਪਰੀ ਹੈ, ਜਿੱਥੇ ਇੱਕ ਹੋਟਲ ਦੇ ਵਿੱਚ ਬੈਠੇ ਕੁਝ ਨੌਜਵਾਨਾਂ ਤੇ 8 ਤੋਂ 10 ਨੌਜਵਾਨਾਂ ਨੇ ਆ ਕੇ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਨਾਲ ਤਿੰਨ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਅਤੇ ਕੁਝ ਸਮੇਂ ਬਾਅਦ ਹੀ ਇੱਕ ਦੀ ਮੌਤ ਹੋ ਗਈ, ਜਦਕਿ ਇਨ੍ਹਾਂ ਸਾਰੇ ਨੌਜਵਾਨਾਂ ਨੂੰ ਬਟਾਲੇ ਦੇ ਹਸਪੀਟਲ ਲੈ ਕੇ ਗਏ ਤੇ ਉਹਨਾਂ ਨੂੰ amritsar ਗੁਰੂ ਰਾਮਦਾਸ ਹਸਪੀਟਲ ਰੈਫਰ ਕਰ ਦਿੱਤਾ ਗਿਆ। ਮ੍ਰਿਤਕ ਨੌਜਵਾਨ ਦੀ ਪਹਿਚਾਣ ਜਸਵਿੰਦਰ ਸਿੰਘ ਪੁੱਤਰ ਸ਼ਿੰਗਾਰਾ ਸਿੰਘ, ਜੋ ਕਿ ਬਟਾਲੇ ਦੇ ਨੇੜੇ ਪੈਂਦੇ ਪਿੰਡ ਸ਼ਾਹਪੁਰ ਦਾ ਰਹਿਣ ਵਾਲਾ ਹੈ ਤੇ ਉਸ ਦੀ ਉਮਰ 34 ਸਾਲ ਦੱਸੀ ਜਾ ਰਹੀ ਹੈ। ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਭਰਾ ਇੰਦਰਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ Vadala Bangar ਤੋਂ ਫੋਨ ਆਇਆ ਕਿ ਇੱਥੇ ਹੋਟਲ ਤੇ ਗੋਲੀਆਂ ਚੱਲ ਰਹੀਆਂ ਹਨ ਤੇ ਉਹ ਜਲਦੀ-ਜਲਦੀ Vadala Bangar ਗਏ। ਜਦੋਂ ਉਹ ਹੋਟਲ ਤੇ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੇ ਭਰਾ ਦੇ ਸੀਨੇ ਦੇ ਵਿੱਚ ਗੋਲੀ ਵੱਜੀ ਹੋਈ ਸੀ, ਜਦਕਿ ਉਹਨਾਂ ਦੇ ਹੋਰ ਦੋ ਸਾਥੀ ਜ਼ਖਮੀ ਸਨ। ਉਹਨਾਂ ਉੱਤੇ ਹਥਿਆਰਾਂ ਨਾਲ ਹਮਲਾ ਵੀ ਕੀਤਾ ਗਿਆ ਸੀ ਤੇ ਉਹਨਾਂ ਦੱਸਿਆ ਕਿ ਉਹਨਾਂ ਦੇ ਭਰਾ ਦੀ ਮੌਤ ਕੁਝ ਸਮੇਂ ਹੀ ਬਾਅਦ ਹੋ ਗਈ। ਇਸ ਘਟਨਾ ਬਾਰੇ ਜਾਣਕਾਰੀ ਮਿਲੀ ਹੈ ਕਿ ਤਿੰਨ ਦੋਸਤ ਅਹਾਤੇ ਤੇ ਬੈਠੇ ਸੀ, ਜਦਕਿ 8 ਤੋਂ 10 ਨੌਜਵਾਨਾਂ ਨੇ ਆ ਕੇ ਅੰਧਾਧੁੰਦ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਇਸ ਘਟਨਾ ਨੂੰ ਅੰਜਾਮ ਦਿੱਤਾ। ਆਓ ਦੇਖਦੇ ਹਾਂ ਇੱਕ ਰਿਪੋਰਟ।
ਥੋੜਾ ਸਾ ਬੈਠਾ, ਫੋਨ ਆਇਆ Vadala Bangarੋਂ ਕਿ ਮਤਲਬ ਗੋਲੀਆਂ ਚੱਲ ਗਈਆਂ ਤੇ ਆਪਾਂ ਭੱਜ ਕੇ ਆਏ ਤੇ ਉੱਥੇ ਅਹਾਤਾ ਜਿਹਾ ਵਾ ਨਿੰਦੇ ਦਾ ਢਾਬਾ, ਉੱਥੇ ਤਿੰਨ ਚਾਰ ਜਣੇ ਇਕੱਠੇ ਬੈਠੇ ਆ ਤੇ ਪੰਜ ਸੱਤ ਬੰਦੇ ਆਏ ਨੇ, ਮੂੰਹ ਬੱਧੇ ਉਹਨਾਂ, ਸਿੱਧਾ ਅੰਨ੍ਹੇਵਾਹ ਗੋਲੀਆਂ ਚਲਾਈਆਂ ਵਾ। ਇੱਕ ਬੰਦੇ ਦੇ ਤਿੰਨ ਗੋਲੀ ਚਾਰ ਵੱਜੀਆਂ ਵਾ, ਇੱਕ ਦੇ ਸਿਰ 'ਚ ਵੱਜੀ ਆ, ਦਾਤਰ ਵੀ ਮਾਰੇ ਆ, ਹੱਥਾਂ ਤੇ ਵੱਢੇ ਆ ਉਹਨਾਂ ਦੇ, ਤੇ ਇੱਕ ਮੇਰੇ ਭਰਾ ਦੇ ਸਿੱਧੇ ਦਿਲ ਤੇ ਗੋਲੀ ਵੱਜੀ ਜਿਹਦੀ ਡੈਥ ਹੋ ਗਈ ਆ, ਤੇ ਦੋ ਜਿਹੜੇ ਰੈਫਰ ਨੇ amritsar ਵਾਸਤੇ।
ਕੋਈ ਪੁਰਾਣੀ ਰੰਜਿਸ਼?
ਪੁਰਾਣੀ ਰੰਜਿਸ਼ ਤੇ ਮਾੜੀ ਮੋਟੀ ਹੈਗੀ ਹੈ ਕੋਈ, ਪਰ ਉਹ ਏਡੀ ਗੱਲ ਨਹੀਂ, ਹੁਣ ਪਤਾ ਨਹੀਂ ਹੁਣ ਕੀ ਕੌਣ ਕਿੱਦਾਂ ਕਰ ਗਿਆ, ਕੀ ਗੱਲ, ਇਹਦੇ ਬਾਰੇ ਕੋਈ ਨੌਲੇਜ ਨਹੀਂ।
ਕੋਈ ਪਾਰਟੀ ਬਾਜੀ ਨੂੰ ਲੈ ਕੇ ਤਾਂ ਨਹੀਂ ਲੱਗਦਾ?
ਨਹੀਂ, ਪਾਰਟੀ ਬਾਜੀ ਦੀ ਵੀ ਕੋਈ ਗੱਲ ਨਹੀਂ ਹੈਗੀ ਇਹੋ ਜਿਹੀ।
ਕਿੰਨਾ ਤੇ ਲੱਗਦਾ ਜੀ ਸ਼ੱਕ? ਜਿਹੜੇ ਪੁਰਾਣੀ ਰੰਜਿਸ਼ ਕਹਿ ਰਹੇ ਹੋ, ਸ਼ੱਕ ਕਿਹਦੇ ਤੇ ਲੱਗਦਾ?
ਸ਼ੱਕ ਵੇਖੋ ਹੁਣ ਜਾ ਕੇ ਕਰਦੇ ਆ, ਉਹ ਸਭ ਵੇਖ ਕੇ ਕਰਦੇ ਆ, ਫਿਰ ਹੀ ਪਤਾ ਲੱਗੂਗਾ।
ਜਿਨ੍ਹਾਂ ਦੇ ਗੋਲੀ ਵੱਜੀ ਭਾਜੀ, ਕੀ ਨਾਮ ਜੀ ਉਹਨਾਂ ਦਾ ਜੀ?
ਜਸਵਿੰਦਰ ਸਿੰਘ ਸਨ of Shingara Singh, ਪਿੰਡ ਸ਼ਾਹਪੁਰ ਤੋਂ।
ਕਿੰਨੀ ਉਮਰ ਕਿੰਨੀ ਹੈ ਜੀ?
34 ਸਾਲ ਉਮਰ ਹੈ ਜੀ।
8:20 ਦੇ ਕਰੀਬ ਸਾਡੇ ਕੋਲ ਤਿੰਨ ਕੇਸ ਆਏ ਨੇ, ਜਿਹਨਾਂ ਚੋਂ ਇੱਕ ਬਰੋਡ ਡੈਡ ਹੈ ਤੇ ਦੋ ਇੰਜਰੀਜ਼ ਨਾਲ ਆਏ ਆ, ਜਿਹਨਾਂ ਨੂੰ ਆਪਾਂ ਟ੍ਰੀਟਮੈਂਟ ਦੇ ਕੇ ਅੱਗੇ ਰੈਫਰ ਕਰਤਾ ਗੁਰੂ ਨਾਨਕ ਦੇਵ amritsar ਜੀ।
ਕਿੱਥੋਂ ਸੀਗੇ ਲੋਕ, ਕੀ ਸਾਰਾ ਮਾਮਲਾ ਕੁਝ ਪਤਾ ਲੱਗਾ?
ਜੀ, Vadala Bangar ਤੋਂ ਆਏ ਨੇ ਤੇ ਪ੍ਰਾਈਵੇਟ ਵਹੀਕਲ 'ਚ ਆਏ ਨੇ ਆਪਣੇ, ਤੇ ਜੋ ਉਹਨਾਂ ਦੇ ਨਾਲ ਜਿਹੜੇ ਸੀਗੇ ਲੋਕ, ਉਹਨਾਂ ਦੇ ਮੁਤਾਬਕ ਗਨ ਸ਼ਾਟ ਇੰਜਰੀਜ਼ ਨੇ। ਬਾਕੀ ਇਨਵੈਸਟੀਗੇਸ਼ਨ ਤੋਂ ਬਾਅਦ ਪ੍ਰੋਪਰ ਕਲੀਅਰ ਹੋ ਜਾਏਗਾ।
ਕਿੰਨੇ ਚ ਡੈਡ ਹੋਏ ਤੇ ਕਿੰਨੇ ਰੈਫਰ ਕੀਤੇ ਗਏ ਸੀਗੇ? ਜੇ ਡੈਡ ਹੋਏ ਕੌਣ?
ਇੱਕ ਦੀ ਡੈਥ ਹੋਈ ਹੈ ਤੇ ਦੋ ਰੈਫਰ ਕੀਤੇ ਗਏ ਨੇ ਤੇ ਜਿਨ੍ਹਾਂ ਦੀ ਡੈਥ ਹੋਈ ਹੈ ਉਹਨਾਂ ਦਾ ਨਾਮ ਜਸਵਿੰਦਰ ਸਿੰਘ ਸਨ of Shingar Singh ਹੈ।
ਜਿਹਨੇ ਡੈਥ ਹੋਈ ਉਹਨਾਂ ਦਾ ਦੱਸ।